ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਕਿ ਕਿਹੜੇ ਕਿਹੜੇ ਗਿਫਟ ਆਏ ਆ ਤੇ ਕੀ ਕੁਝ ਮਿਲਿਆ ਵਾ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਜਿਹੜਾ ਮਤਲਬ ਬਾਹਰੋਂ ਜਿਹੜਾ ਮੇਰੀ ਸਿਸਟਰ ਨੇ ਜਿਹੜਾ ਉਹ ਭੇਜਿਆ, ਉਹ ਕਿਹੜੇ ਕੀ ਸਮਾਨ ਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਸਭ ਤੋਂ ਵਧੀਆ ਜਿਹੜੀ ਮੈਨੂੰ ਚੀਜ਼ ਲੱਗੀ, ਉਹ ਮੈਂ ਤੁਹਾਨੂੰ ਦਿਖਾਨੀ ਆ। ਤੇ ਇਹ ਹੈਗਾ ਮੇਰੇ ਬੇਟੇ ਵਾਸਤੇ ਸੂਟ ਆਇਆ, ਬਹੁਤ ਹੀ ਕਿਊਟ ਜਿਹਾ। ਇਹ ਵੇਖੋ, ਇਹ ਮੇਰੀ ਸਿਸਟਰ ਵੱਲੋਂ ਜਿਹੜੇ ਜਿੰਨੇ ਵੀ ਆ, ਇਹ ਸਿਸਟਰ ਵੱਲੋਂ ਮਿਲੇ ਆ। ਤੇ ਹੋਰ ਵੀ ਬਹੁਤ ਸਾਰੇ ਸੀ, ਉਹ ਮੇਰੇ ਬੱਚੇ ਦੇ ਕੱਪੜੇ ਜਿਹੜੇ ਸੀ ਮੇਰੇ ਛੋਟੇ ਬੇਟੇ ਦੇ ਤੇ ਵੱਡੇ ਦੇ, ਉਹ ਜਿਹੜੇ ਉਹ ਘਰ ਪਏ ਆ। ਤੇ ਇਹ ਜਿਹੜਾ ਉਹਨਾਂ ਨੇ ਇੱਥੇ ਭੇਜਿਆ ਸੀ ਮੇਰੇ ਪੇਕੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇ ਇੱਕ ਇਹ ਸੂਟ ਸੀ, ਬੜੇ ਕਿਊਟ ਕਿਊਟ ਲੱਗਦੇ ਨਾ ਛੋਟੇ ਛੋਟੇ ਬੱਚਿਆਂ ਦੇ ਜਿਹੜੇ ਕੱਪੜੇ। ਇਹ ਵਾਈਟ ਸ਼ਰਟ ਆ, ਇਹ ਹੁਣ ਤਾਂ ਨਹੀਂ ਆਣੀ ਹੈਗੀ ਇਹਨੂੰ ਇਹਨੂੰ ਮਤਲਬ ਅੱਗੇ ਅਗਲੇ ਸਾਲ ਮੇਬੀ ਜਿਹੜੀ ਉਹ ਆ ਜਾਏਗੀ। ਇਹਦੇ ਨਾਲ ਹੈਗੀ ਹੈ ਡੰਗਰੀ ਵਾਲੀ ਜਿਹੜੀ ਜੀਨ, ਆ ਵੇਖੋ ਛੋਟੀ ਜਿਹੀ ਜੀਨ ਆ। ਤੇ ਇਹ ਵਾਲਾ ਕਿੰਨਾ ਕਿਊਟ ਲੱਗਦਾ ਨਾ। ਤੇ ਇਹ ਵਾਲਾ ਤੇ ਉਹਨਾਂ ਨੇ ਨਾਲ ਭੇਜਿਆ ਸੀ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਕੀ ਕੁਝ ਭੇਜਿਆ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਸਕਦੀ ਹੈ ਤੇ ਪੂਰੀ ਵੇਖਿਓ ਵੀਡੀਓ ਨੂੰ। ਇਹ ਸੀ ਪਰਸ, ਇਹ ਨਾ ਬੈਗ ਟਾਈਪ ਆ ਪਰਸ, ਮਤਲਬ ਇਹਦੇ ਵਿੱਚ ਜਿੱਦਾਂ ਬੱਚੇ ਨਾਲ ਜਾਣਾ ਹੋਏ ਕਿਤੇ ਵੀ ਹਨਾ, ਤੇ ਕਾਫੀ ਜ਼ਿਆਦਾ ਸਮਾਨ ਜਿਹੜਾ ਅਸੀਂ ਵੇਅਰ ਕਰ ਸਕਦੇ ਹਾਂ, ਕਾਫੀ ਜ਼ਿਆਦਾ ਸਮਾਨ ਰੱਖਿਆ ਜਾਂਦਾ ਵਾ। ਤੇ ਇਹ 'ਚ ਸੂਟ ਵਗੈਰਾ ਦੋ ਤਿੰਨ ਬੱਚੇ ਦੇ ਆ ਜਾਂਦੇ ਆ, ਜਾਂ ਬੋਟਲ ਵਗੈਰਾ, ਨੈਪੀ, ਕੁਛ ਵੀ ਡਾਈਪਰ ਵਗੈਰਾ ਜਿਹੜੇ ਇਹਦੇ ਵਿੱਚ ਜਿਹੜੇ ਆ ਸਕਦੇ ਆ। ਇੱਥੇ ਹੈਗੀ ਹੈ ਇੱਕ ਪਾਕਟ ਤੇ ਲੈਂਥ ਇਹਦੀ ਕਾਫੀ ਜ਼ਿਆਦਾ ਵਾ ਤੇ ਕਾਫੀ ਜ਼ਿਆਦਾ ਸਪੇਸ ਆ ਇਹਦੇ ਵਿੱਚ। ਆ ਵੇਖੋ ਕਿੱਦਾਂ ਦਾ ਲੱਗਦਾ, ਇਹਨੂੰ ਆਪਾਂ ਇੱਦਾਂ ਵੀ ਪਾ ਸਕਦੇ, ਕੈਰੀ ਕਰ ਸਕਦੇ ਹਾਂ। ਤੇ ਕਾਫੀ ਜ਼ਿਆਦਾ ਸਮਾਨ ਇਹਦੇ ਵਿੱਚ ਜਿਹੜਾ ਆ ਜਾਂਦਾ, ਕਾਫੀ ਜ਼ਿਆਦਾ ਸੁੰਦਰ ਲੱਗਿਆ ਮੈਨੂੰ। ਤੇ ਹੈ ਵੀ ਨਾ ਇਹ ਲੈਦਰ ਦਾ ਵਾ, ਆਹ ਵੇਖੋ ਲੈਦਰ ਦਾ ਵਾ। ਤੇ ਇੱਕ ਇਹ ਸੀ ਤੇ ਤੇ ਇਹ ਸੀ ਬਲੇਜ਼ਰ, ਇਹ ਮੇਰੇ ਵੱਡੇ ਬੇਟੇ ਵਾਸਤੇ ਆਏ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਦੋ ਆ, ਇੱਕ ਹੈਗਾ ਇਹ ਇਹ ਮਹਿਰੂਨ ਕਲਰ ਦਾ, ਆਹ ਵੇਖ ਸਕਦੇ, ਇਹ ਮਹਿਰੂਨ ਕਲਰ ਦਾ ਬਲੇਜ਼ਰ ਆ। ਇਹਨੂੰ ਅਗਲੀ ਵਾਰੀ ਤਾਂ ਹੀ ਮਤਲਬ ਆ ਜਾਣਾ, ਇਹਨੂੰ ਅਗਲੇ ਸਿਆਲ ਵੀ ਆ ਜਾਣਾ ਵਾ। ਹੁਣ ਤੇ ਚਲੋ ਹਨਾ ਕੱਪੜੇ ਨਹੀਂ ਪੈਂਦੇ ਹੈਗੇ ਗਰਮ, ਤੇ ਅਗਲੇ ਸਾਲ ਹੀ ਆਪਾਂ ਵੇਅਰ ਕਰਾਂਗੇ। ਤੇ ਇਹ ਹੈਗਾ ਮਹਿਰੂਨ ਕਲਰ ਦਾ, ਆਹ ਵੇਖੋ ਚੈਰੀ ਜਿਹਾ ਜਿੱਦਾਂ ਕਲਰ ਹੁੰਦਾ ਨਾ, ਉਹ ਵਾਲਾ ਕਲਰ ਆ ਇਹ ਵਾਲਾ। ਤੇ ਇਹ ਇੱਦਾਂ ਹੀ ਮੈਂ ਪੈਕ ਕਰਕੇ ਰੱਖ ਲੂੰਗੀ। ਇੱਕ ਹੈਗਾ ਇਹ ਇਹ ਕਿਹੜਾ ਬਲੈਕ, ਇਹ ਹੈਗਾ ਬਲੈਕ।
ਆਹ ਵੇਖੋ, ਇਹ ਬਲੈਕ ਆ। ਇਹ ਦੋ ਜਿਹੜੇ ਬਲੇਜ਼ਰ ਆ, ਇਹ ਮੇਰੇ ਬੇਟੇ ਵਾਸਤੇ ਆਏ ਆ। ਤੇ ਇੱਕ ਹੈਗੀ ਇਹ ਵਾਲੀ ਫਰੋਕ ਮੇਰੇ ਵਾਸਤੇ, ਇਹ ਬਲੈਕ ਕਲਰ ਦੀ ਆ। ਇਹ ਵੇਖ ਸਕਦੇ ਆ ਨਾ, ਇਹਦੇ ਬਾਜੂ ਜਿਹੜੀਆਂ ਇਦਾਂ ਦੀਆਂ ਵਾ ਤੇ ਨੀਚੇ ਫਲੋਰ ਪ੍ਰਿੰਟ ਹੈਗਾ। ਆਹ ਵੇਖੋ, ਨੀਚੇ ਤੱਕ ਆਏ, ਪੂਰੀ ਨੀਚੇ ਤੱਕ ਫਲੋਰ ਵਾਲੀ ਹੈ। ਮੈਕਸੀ ਡਰੈਸ ਜਿਹੜੀ ਹੁੰਦੀ ਆ ਨਾ ਮੈਕਸੀ, ਉਹ ਵਾਲੀਆਂ ਵਾ। ਆਹ ਵੇਖੋ, ਇੱਥੇ ਲਾਸਟਿਕ ਜੀ ਆ ਤੇ ਇਹ ਵਾਲੀ ਆ। ਤੇ ਇਹਦੇ ਨਾਲ ਇਹਦੇ ਨਾਲ ਬੈਲਟ ਆ। ਇਹ ਵਾਲੀ ਬੈਲਟ ਜਿਹੜੀ ਕਮਰ ਤੇ ਵੇਅਰ ਕਰੀਦੀ, ਉਹ ਵਾਲੀ ਆ। ਤੇ ਇੱਕ ਹੈਗਾ ਆਹ ਵਾਲਾ ਲੋਅਰ, ਇਹ ਲੋਅਰ। ਤੇ ਇਹ ਨਾ ਸਾਈਜ਼ ਥੋੜਾ ਜਿਹਾ ਨਾ ਵੱਡਾ ਏ, ਸਾਈਜ਼ ਵੱਡਾ, ਇਹ ਮੈਨੂੰ ਜਿਹੜਾ ਉਹ ਠੀਕ ਕਰਾਉਣਾ ਪੈਣਾ। ਇਹ ਘਰ ਮਤਲਬ ਵੇਅਰ ਕਰਨ ਵਾਸਤੇ ਕਾਟਨ ਦਾ ਵਾ, ਗਰਮੀਆਂ ਵਾਸਤੇ। ਇੱਕ ਇਹ ਸੀ ਤੇ ਇੱਕ ਨਾ ਸੂਟ ਸੀ, ਮੈਨੂੰ ਬਹੁਤ ਪਿਆਰਾ ਲੱਗਾ ਆਹ ਵਾਲਾ ਕਲਰ, ਫਰੋਜੀ ਜਿਹਾ ਕਲਰ ਹੈ ਨਾ, ਵਾਈਟ ਉੱਪਰ ਜਿਹੜਾ ਉਹ ਥ੍ਰੈਡ ਵਰਕ ਕੀਤਾ, ਐਦਾਂ ਫਰੋਕ ਜੀ ਆ। ਹਾਂ ਵੇਖੋ, ਫਰੋਕ ਆ, ਇੱਦਾਂ ਫਰੋਕ ਆ, ਮਤਲਬ ਇੰਨੀ ਜ਼ਿਆਦਾ ਲੌਂਗ ਨਹੀਂ ਹੈਗੀ। ਤੇ ਇਹਦੇ ਨਾਲ ਦੁਪੱਟਾ ਸੀ ਤੇ ਇਹਦੇ ਨਾਲ ਸੀ ਲੈਗੀ। ਆਹ ਦੁਪੱਟਾ ਇਹਦੇ ਨਾਲ, ਆਹ ਵੇਖ ਸਕਦੇ, ਇਹਦੇ ਨਾਲ ਇੱਕ ਸਾਈਡ ਤੇ ਇਹ ਵਾਲੀ ਕਢਾਈ ਆ, ਇਹ ਦੁਪੱਟਾ। ਤੇ ਮੇਰਾ ਖਿਆਲ ਇਹਦੇ ਨਾਲ ਨਾ ਮੈਂ ਇਹਦੀ ਸਲਵਾਰ ਬਣਾਉਣ ਲੱਗੀ ਆ ਤੇ ਦੁਪੱਟਾ ਜਿਹੜਾ ਉਹ ਪਲੇਨ ਰੱਖਣ ਲੱਗੀ ਆ, ਕਿਉਂਕਿ ਇਹਦੇ ਨਾਲ ਮੈਨੂੰ ਲੈਗੀ ਜਿਹੜੀ ਉਹ ਜ਼ਿਆਦਾ ਵਧੀਆ ਨਹੀਂ ਲੱਗਦੀ। ਤੇ ਇਹਦੇ ਨਾਲ ਮੈਂ ਸਲਵਾਰ ਜਿਹੜੀ ਉਹ ਵੇਅਰ ਕਰੂੰਗੀ, ਸਲਵਾਰ ਜਿਹੜੀ ਉਹ ਬਣਾਉ ਬਣਾਉਂਗੀ ਸਿੰਪਲ ਜਿਹੜੀ ਸਟਰੇਟ ਹੁੰਦੀ ਨਾ ਸਲਵਾਰ, ਉਹ ਵਾਲੀ ਇਹਦੇ ਨਾਲ ਮੈਂ ਬਣਵਾਉਂਗੀ। ਇਹ ਸੀ ਤੇ ਇੱਕ ਹੋਰ ਕੁੜਤਾ ਸੀ, ਇਹ ਵਾਲਾ ਬਲੈਕ ਕਲਰ ਦਾ, ਇਹ ਵੀ ਬਹੁਤ ਵਧੀਆ ਲੱਗਿਆ ਮੈਨੂੰ। ਇਹ ਬਲੈਕ ਜਿਹੜੀ ਉਹ ਕਢਾਈ ਨਹੀਂ, ਇਹ ਲੈਸ ਵਗੈਰਾ ਜੀ ਲਗਾਈ ਆ। ਸਿੰਪਲ ਕੁੜਤਾ ਵਾ, ਸ਼ਾਰਟ, ਆਹ ਵੇਖ ਸਕਦੇ ਸ਼ਾਰਟ ਆ, ਸ਼ਾਰਟ ਕੁੜਤਾ ਇਹਦੇ ਨਾਲ ਆ ਵੇਖੋ। ਤੇ ਇਹਦੇ ਨਾਲ ਮੈਂ ਬਲੈਕ ਜਿਹੜੀ ਉਹ ਸਲਵਾਰ, ਇਹ ਸਿੰਗਲ ਕੁੜਤਾ ਸੀ ਤੇ ਇਹਦੇ ਨਾਲ ਮੈਂ ਸਲਵਾਰ ਬਣਾਉਂਗੀ, ਜਿਹੜੀ ਅੱਜ ਕੱਲ੍ਹ ਚੱਲਦੀਆਂ ਸਲਵਾਰਾਂ, ਉਹ ਵਾਲੀ ਸਲਵਾਰ ਇਹਦੇ ਨਾਲ ਬਣਾਉਂਗੀ ਤੇ ਬਲੈਕ ਦੁਪੱਟਾ। ਤੇ ਇੱਕ ਇਹ ਸੀ ਤੇ ਇੱਕ ਨਾ ਇਹ ਬਾਕਸ ਭੇਜਿਆ ਸੀ ਉਹਨੇ, ਮੈਨੂੰ ਕਿਹਾ ਸੀ ਮਤਲਬ ਇੱਦਾਂ ਜੁਐਲਰੀ ਵਗੈਰਾ ਪਾਉਣ ਵਾਸਤੇ ਜਿਹੜਾ ਉਹ ਬਾਕਸ ਜਿਹੜਾ ਭੇਜਦੀ ਹੈ ਨਾ, ਇਹ ਬੜੇ ਵਧੀਆ ਲੱਗਦੇ ਆ, ਲੈਦਰ ਦਾ ਵਾ। ਇਹਦੇ ਵਿੱਚ ਕਿੰਨੀ ਸਾਰੀ ਜੁਐਲਰੀ ਆਈ ਆ ਪੈਕ ਹੋ ਕੇ, ਉਹ ਮੈਂ ਤੁਹਾਨੂੰ ਵਿਖਾਨੀ ਆ। ਆਹ ਵਾਲੀ ਬੜੀ ਹੈਵੀ ਆ, ਮਤਲਬ ਇਹ ਤੁਸੀਂ ਵਿਆਹ ਸ਼ਾਦੀ 'ਚ ਵੇਅਰ ਕਰ ਸਕਦੇ ਜਾਂ ਫੰਕਸ਼ਨ ਵਗੈਰਾ ਹੋਏ ਤਾਂ। ਬਹੁਤ ਵਧੀਆ ਤੇ ਬਹੁਤ ਹੀ ਲੌਂਗ ਇਹ ਵਾਲੇ ਜਿਹੜੇ ਝੁਮਕੇ ਸੀ, ਆਹ ਵੇਖ ਸਕਦੇ ਇੰਨੇ ਵੱਡੇ ਸੋਹਣੇ ਲੱਗਦੇ ਨਾ। ਆਹ ਵੇਖੋ, ਇਹ ਵਾਲਾ ਸੀ, ਮੈਂ ਬਾਅਦ ਚ ਰੱਖ ਦੂੰ, ਪਹਿਲਾਂ ਦਿਖਾ ਲਾਂ ਤੁਹਾਨੂੰ ਸਾਰੀ ਜੁਐਲਰੀ ਬਹੁਤ ਹੀ ਵਧੀਆ।
ਕਿੰਨੇ ਸਾਰੇ ਆ, ਜਿੰਨੇ ਮੈਂ ਤੁਹਾਨੂੰ ਦਿਖਾਉਂਗੀ ਉਨੇ ਹੀ ਥੋੜ੍ਹੇ ਆ, ਮਤਲਬ ਬਹੁਤ ਜ਼ਿਆਦਾ ਹੈਵੀ ਨੇ। ਆ ਵੇਖੋ, ਆ ਰੈੱਡ ਕਲਰ, ਰੈੱਡ ਤੇ ਗ੍ਰੀਨ ਜਿਹਾ ਕਲਰ ਹੁੰਦਾ ਨਾ, ਉਹ ਵਾਲਾ ਕਲਰ ਆ ਵੇਖੋ ਹੈ ਸੀ। ਤੇ ਇਹਦੇ ਵਿੱਚ ਸਟੱਡਸ ਆ ਸਾਰੇ, ਜਿੰਨੇ ਸਟੱਡ ਆ। ਆ ਵੇਖੋ, ਹਰ ਇੱਕ ਕਲਰ ਦੇ ਸਟੱਡਸ ਆ, ਮਿਲ ਜਾਣਗੇ। ਆ ਵੇਖੋ, ਸਾਰੇ ਇਹਦੇ ਵਿੱਚ ਆ। ਤੇ ਇਹਦੇ ਵਿੱਚ ਜਿਹੜਾ ਉਹ ਸੈੱਟ ਵਾ ਪੂਰਾ ਮਜੰਟਾ ਕਲਰ ਦਾ ਚੋਕਰ ਸੈੱਟ ਆ ਵਾਲਾ। ਆ ਵੇਖੋ, ਚੋਕਰ ਸੈੱਟ ਆ ਇੱਦਾਂ, ਤੇ ਇਹਦੇ ਨਾਲ ਝੁਮਕੇ ਆ ਆਹ ਵਾਲੇ, ਇਹ ਵਾਲੇ ਝੁਮਕੇ ਇਹਦੇ ਨਾਲ। ਇਹ ਪੂਰਾ ਹੀ ਸੈੱਟ ਆ। ਹੋਰ ਵੀ ਹੈਗੇ ਨੇ ਬਹੁਤ ਹੈਵੀ ਹੈਵੀ। ਆ ਵੇਖੋ, ਇਹ ਵੀ ਕਿੰਨੇ ਵਧੀਆ ਲੱਗਦੇ ਨਾ। ਜੇ ਤੁਸੀਂ ਮਤਲਬ ਇਹ ਹੈਵੀ ਰੱਖੀ ਆ ਤੇ ਫਿਰ ਤੁਸੀਂ ਗਲ 'ਚ ਨਹੀਂ ਕੁਝ ਵੀ ਪਾ ਸਕਦੇ, ਇਹਨਾਂ ਨਾਲ ਹੀ ਸਾਰਾ ਕਵਰ ਹੋ ਜਾਂਦਾ ਵਾ। ਇਹ ਸੀ। ਤੇ ਜਿਹੜੇ ਮੈਨੂੰ ਬਹੁਤ ਜ਼ਿਆਦਾ ਪਿਆਰੇ ਲੱਗੇ ਨਾ, ਉਹ ਇਹ ਮੈਂ ਤੁਹਾਨੂੰ ਦਿਖਾਉਂਦੀ ਆ। ਇਹ ਵੇਖੋ ਹੁਣ ਨਾ, ਇੱਕ ਮਿੰਟ, ਆਹ ਵੇਖੋ, ਇਹ ਇੱਦਾਂ ਇੱਦਾਂ ਜਿਹੜੇ ਹੁੰਦੇ ਨਾ, ਇਹ ਵਾਲੇ ਆ। ਇਹਦੇ ਨਾ ਆਹ ਵੇਖੋ ਚੁੰਡੀ ਲੱਗੀ ਆ। ਆਹ ਵੇਖੋ ਚੁੰਡੀ ਇੱਦਾਂ ਦੀ, ਇੱਦਾਂ ਕਰਕੇ ਤੇ ਇੱਦਾਂ ਲੱਗ ਜਾਂਦੀ ਆ। ਆਹ ਵੇਖੋ ਕਿੰਨਾ ਪਿਆਰਾ ਲੱਗਦਾ ਪਿਆ ਹਨਾ, ਪਾਰਟੀ ਵੀਅਰ ਆ, ਜਿੱਦਾਂ ਵਿਆਹ ਸ਼ਾਦੀ ਚ ਪਾਉਣ ਵਾਸਤੇ। ਇਹ ਵੀ ਹੋਰ ਵੀ ਬਹੁਤ ਸਾਰੇ ਆ, ਬਹੁਤ, ਜਿੰਨੀ ਮੈਂ ਦਿਖਾਉਂਗੀ ਉਨੀ ਥੋੜ੍ਹੀ ਆ। ਆਹ ਵੇਖੋ, ਰੈੱਡ, ਮਹਿਰੂਨ, ਹਰ ਇੱਕ ਕਲਰ ਦੇ ਜਿਹੜੇ ਉਹ ਭੇਜੇ ਉਹਨਾਂ। ਆਹ ਵੇਖੋ ਮਲਟੀ ਕਲਰ ਦੇ ਹੈ ਵਾ, ਕਿੰਨੀ ਸਾਰੀ ਜੁਐਲਰੀ ਆ। ਵੇਖੋ ਕਿੰਨੀ ਸਾਰੀ ਜੁਐਲਰੀ ਆ, ਬਹੁਤ। ਅੱਗੇ ਮੇਕਅਪ ਭੇਜਿਆ ਉਹਨਾਂ ਨੇ, ਇਹ ਵਾਲਾ ਆਈ ਸ਼ੈਡੋ, ਇਹ ਪੈਲਟ ਆ ਆਈ ਸ਼ੈਡੋ ਦਾ, ਇਹ ਬਾਹਰ ਦਾ ਹੀ ਕੋਈ ਬ੍ਰਾਂਡ ਆ ਇਹ। ਤੇ ਇੱਕ ਇਹ ਬਾਕਸ ਭੇਜਿਆ, ਇਹਦੇ ਵਿੱਚ ਮੇਕਅਪ ਦੇ ਪ੍ਰੋਡਕਟ ਆ ਸਾਰੇ, ਜਿੱਦਾਂ ਨੇਲ ਪੇਂਟ ਹੋ ਗਿਆ, ਲਿਪਸਟਿਕ ਵਗੈਰਾ ਹੋ ਗਈਆਂ ਨਾ, ਆਹ ਵਾਲੀਆਂ ਲਿਕੁਇਡ ਲਿਪਸਟਿਕ, ਇਹ ਵਾਲੀਆਂ ਲਿਪਸਟਿਕ ਭੇਜੀਆਂ। ਤੇ ਇਹ ਵੀ ਲਿਪਸਟਿਕ ਆ, ਨੇਲ ਪੇਂਟ ਤੇ ਇੱਧਰ ਪ੍ਰੋਡਕਟ ਜਿਹੜੇ ਲਾਉਣ ਵਾਲੇ ਫੋਰਐਵਰ ਦੇ ਉਹ ਭੇਜੇ ਆ ਸਾਰੇ ਹੀ, ਟੋਨਰ ਵਗੈਰਾ, ਮਾਸਕ, ਸਕਰਬ ਜੋ ਵੀ ਹੈ ਨਾ। ਤੇ ਫਸਟ ਆਫ ਆਲ ਆਹ ਵਾਲਾ ਬਾਕਸ ਮੈਂ ਜਿਹੜਾ ਮੈਨੂੰ ਬੜਾ ਵਧੀਆ ਲੱਗਾ। ਇਹ ਵੀ ਲੈਦਰ ਦਾ ਹੀ ਆ ਤੇ ਉਹ ਵੀ ਲੈਦਰ ਦਾ ਹੀ ਆ। ਦੋਵੇਂ ਜਿਹੜੇ ਆ ਉਹ ਸਮਾਨ ਜਿਹੜਾ ਪੈਕ ਹੋ ਕੇ ਆਇਆ ਦੋਵਾਂ 'ਚ। ਤੇ ਇਹ ਅੱਗੇ ਆ ਹੈਗਾ ਨਾਈਟ ਸੂਟ, ਆਹ ਵੇਖੋ, ਇਹ ਨਾ ਹਲਕਾ ਜਿਹਾ ਜਿੱਦਾਂ ਵੈਲਵਟ ਹੁੰਦੀ ਨਾ, ਉਹ ਵਾਲੀ ਪਤਲੀ ਵਾਲੀ ਵੈਲਵਟ, ਜਿਹੜੀ ਕਿ ਆਹ ਵਾਲੇ ਮੌਸਮ 'ਚ ਜਿਹੜੀ ਉਹ ਪੈ ਜਾਂਦੀ ਆ, ਉਹ ਵਾਲੀ ਆ। ਇਹਦੀ ਕਾਲਰ ਨਾ ਟੂ ਇਨ ਵਨ ਆ, ਬਲੈਕ ਕਲਰ ਦੀ ਆ, ਇਹਨੂੰ ਫੋਲਡ ਵੀ ਕਰ ਸਕਦੇ ਆ। ਤੇ ਇਹ ਬਾਜੂ, ਇਹ ਜਿੱਦਾਂ ਸ਼ਰਟ ਹੁੰਦੀ ਨਾ ਉਹ ਵਾਲਾ ਮਟੀਰੀਅਲ ਆ। ਤੇ ਇਹਦੇ ਨਾਲ ਜਿਹੜਾ ਪਜਾਮਾ ਇਹ ਵਾਲਾ, ਤੇ ਇਹਦੇ ਨੀਚੇ ਵੀ ਜਿਹੜਾ ਉਹ ਬਲੈਕ ਆਊਟਲਾਈਨ ਆ ਵਾਲੀ ਬਾਰਡਰ ਆ, ਇਹ ਵਾਲਾ ਸੀ। ਤੇ ਇੱਕ ਇਹ ਦੁਪੱਟਾ ਭੇਜਿਆ, ਮੈਨੂੰ ਦੁਪੱਟਾ ਬਹੁਤ ਵਧੀਆ ਲੱਗਾ। ਇਹ ਪਹਿਲੀ ਗੱਲ ਤੇ ਇਹ ਨਾ ਸੌਫਟ ਜਿਹਾ ਕੱਪੜਾ, ਜਿੱਦਾਂ ਕਰੇਪ ਵਗੈਰਾ ਹੁੰਦੀ ਨਾ, ਉਹ ਵਾਲਾ ਮਟੀਰੀਅਲ ਆ। ਤੇ ਇਹ ਵੇਖੋ, ਇਹਦੇ ਨਾਲ ਮੈਂ ਸੂਟ ਬਣਵਾਉਂਗੀ ਤੇ ਬਹੁਤ ਸੋਹਣਾ ਲੱਗੂਗਾ। ਫੁਲਕਾਰੀ ਟਾਈਪ ਦੁਪੱਟਾ ਹੁੰਦਾ ਨਾ, ਉਹ ਵਾਲੀ ਚੀਜ਼ ਆ। ਵੇਖੋ, ਸੌਰੀ, ਹਲਕਾ ਜਿੱਦਾਂ ਸ਼ਾਈਨ ਹੁੰਦੀ ਨਾ, ਇਦਾਂ ਵਾਲੀ ਸ਼ਾਈਨ ਆ ਵੇਖੋ। ਤੇ ਇਹਦੇ ਨਾਲ ਮੈਂ ਸੂਟ ਜਿਹੜਾ ਉਹ ਬਣਵਾਉਂਗੀ। ਇਹ ਵੀ ਦੁਪੱਟਾ ਮੈਨੂੰ ਬੜਾ ਵਧੀਆ ਲੱਗਿਆ। ਤੇ ਜਿਹੜਾ ਮੰਮੀ ਵਾਸਤੇ ਆ ਉਹ ਇਹ ਵਾਲੀ ਲੋਫਰ ਜਿੱਦਾਂ ਜੁੱਤੀ ਹੁੰਦੀ ਨਾ, ਉਹ ਵਾਲੀ ਆ, ਬਰਾਊਨ ਕਲਰ ਦੀ, ਇਹ ਵਾਲੀ ਭੇਜੀ ਆ। ਟੈਨ ਜਿਹਾ ਕਲਰ ਹੁੰਦਾ ਨਾ, ਉਹ ਵਾਲੀ ਹੈ। ਤੇ ਇਹ ਸੀ ਜੀ ਆਪਣਾ ਸਮਾਨ ਤੇ ਜਿਹੜਾ ਆਇਆ ਸੀ। ਤੇ ਹੋਰ ਵੀ ਬੇਬੀ ਦੇ ਬਹੁਤ ਸਾਰੇ ਕੱਪੜੇ ਆਏ ਆ, ਉਹ ਜਿਹੜੇ ਉਹ ਘਰ ਪਏ ਆ, ਜਿੱਦਾਂ ਕਿ ਗਰਮੀਆਂ ਵਗੈਰਾ ਚ ਪਾਉਣ ਵਾਲੇ ਜਿਹੜੇ ਹੁੰਦੇ ਨਾ ਰੋਂਪਰ ਵਗੈਰਾ ਜਾਂ ਹੁੱਡੀ ਵਗੈਰਾ ਜੋ ਵੀ ਹਨਾ, ਉਹ ਸਾਰਾ ਘਰ ਆ। ਤੇ ਉਹ ਤੁਹਾਡੇ ਨਾਲ ਮੈਂ ਸ਼ੇਅਰ ਨਹੀਂ ਕੀਤਾ, ਜਦੋਂ ਵੀ ਆਇਆ ਸੀ ਇਹ ਸਮਾਨ ਆਇਆ ਤੁਹਾਡੇ ਨਾਲ ਸ਼ੇਅਰ ਕੀਤਾ। ਤੇ ਕਿੱਦਾਂ ਲੱਗੀ ਤੁਹਾਨੂੰ ਵੀਡੀਓ, ਕਿੱਦਾਂ ਲੱਗੇ ਤੁਹਾਨੂੰ ਜੁਐਲਰੀ, ਕਿੱਦਾਂ ਲੱਗੀ, ਸਮਾਨ ਕਿੱਦਾਂ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਆ ਕਿਸੇ ਅਗਲੀ ਵੀਡੀਓ, ਤਦ ਤੱਕ।